ਕੱਲ ਸ਼੍ਰੀ ਹਰਿਮੰਦਰ ਸਾਹਿਬ ਗਏ ਸੀਗੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਰਦਾਰ Tarsem Singh ਜੀ। ਉਹਨਾਂ ਨੇ ਉੱਥੋਂ ਇੱਕ ਤਰ੍ਹਾਂ ਦਾ ਇਹ ਬਿਆਨ ਦਿੱਤਾ ਹੈ, ਇੱਕ ਤਰ੍ਹਾਂ ਅਨਾਉਂਸ ਕੀਤਾ ਕਿ ਭਾਈ ਅਸੀਂ ਵੀ ਇੱਕ ਪਾਰਟੀ ਬਣਾ ਰਹੇ ਹਾਂ, ਸਿਆਸੀ ਪਾਰਟੀ, ਕਿਉਂਕਿ ਪੰਜਾਬ ਦੇ ਹਾਲਾਤਾਂ ਵਾਸਤੇ ਕਹਿੰਦੇ ਠੀਕ ਨਹੀਂ ਹੈ, ਉਹਨਾਂ ਵਾਸਤੇ ਜ਼ਰੂਰਤ ਹੈ। ਤਾਂ ਇਸ ਚੀਜ਼ ਦਾ ਕੀ ਭਵਿੱਖ ਹੋ ਸਕਦਾ ਜੀ, ਜਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਦੀ ਕੀ ਇਨਵੋਲਵਮੈਂਟ ਹੋ ਸਕਦੀ ਆ?
ਵੇਖੋ, ਗੱਲ ਇਹ ਆ ਕਿ ਸੁਖਮਨ ਸਾਹਿਬ, ਜਿਹੜੀ ਪਾਰਟੀ ਹੁੰਦੀ ਉਹ ਕੋਈ ਵੀ ਬਣਾ ਸਕਦਾ, ਕੋਈ ਧਿਰ ਪਾਰਟੀ ਬਣਾ ਸਕਦੀ।
ਜੀ,
ਆਪਾਂ ਕਿਸੇ ਨੂੰ ਇਸ ਲੋਕਤੰਤਰਿਕ ਅਧਿਕਾਰ ਤੋਂ ਵਾਂਝੇ ਨਹੀਂ ਕਰ ਸਕਦੇ, ਉਹ ਬਣਾ ਸਕਦੇ ਆ।
ਰੱਖ ਸਕਦੇ, ਬਿਲਕੁਲ ਜੀ।
ਹੁਣ ਦੂਜੀ ਚੀਜ਼ ਇਹ ਆ ਕਿ ਜ਼ਰੂਰਤ ਹੈ ਕਿ ਨਹੀਂ,
ਹਾਂ, ਇਹ ਸਵਾਲ ਬਹੁਤ ਜ਼ਰੂਰੀ ਬਣਦਾ ਹੈ ਜੀ।
ਇਹ ਸਵਾਲ ਆ ਗਿਆ ਤੁਹਾਡਾ। ਸਰ, ਜ਼ਰੂਰਤ ਖੇਤਰੀ ਪਾਰਟੀ ਦੀ ਤਾਂ ਰਹੇਗੀ ਰਹੇਗੀ। ਹੁਣ ਰੌਲਾ ਇਹ ਹੋਇਆ ਕਿ ਜਿਹੜੇ ਪਹਿਲਾਂ ਮੌਜੂਦ ਸਨ,
ਜੀ
ਕੀ ਉਹਨਾਂ ਦਾ ਰੋਲ ਸਾਰਥਕ ਰਿਹਾ, ਜਾਂ ਅੱਜ ਦੀ ਤਰੀਕ ਦੇ ਵਿੱਚ ਉਹ ਹੋਂਦ ਲਈ ਜੋ ਲੜਾਈ ਲੜ ਰਹੇ ਆ ਉਹਦੇ ਚੋਂ ਗਾਂਹ ਉਹ ਨਿਖਰ ਕੇ ਨਿੱਤਰ ਕੇ ਨਿਕਲਣਗੇ?
ਜੀ। ਉਹ ਤੋਂ ਕੁਝ ਵੱਖਰਾ ਲੈ ਕੇ ਆ ਰਹੇ ਸਨ, ਹੈ ਨਾ ਜੀ।
ਪਰ ਉਹ ਸਪੇਸ ਤਾਂ ਰਹੇਗਾ ਨਾ ਫਿਰ ਖੇਤਰੀ ਪਾਰਟੀ ਦਾ ਸਰ।
ਜੀ
ਹੁਣ ਤੁਸੀਂ ਖੇਤਰੀ ਪਾਰਟੀਆਂ ਨੂੰ ਦੇਖਦੇ ਹੀ ਹੋ, ਜਿੱਦਾਂ ਹੁਣ ਆਪਾਂ ਦੇਖਿਆ ਨਾਇਡੂ, ਨਿਤਿਸ਼, ਉਹ ਖੇਤਰੀ ਪਾਰਟੀਆਂ ਨੇ ਨਾ ਸਰ।
ਜੀ। ਹੂੰ
ਕੇਂਦਰੀ ਸਰਕਾਰ ਦੇ ਵਿੱਚ ਉਹਨਾਂ ਨੇ ਕਹਿ ਲਓ ਕਿ ਆਪਣੀ ਹਿੱਸੇਦਾਰੀ ਪਾ ਕੇ ਬਥੇਰਾ ਕੁਝ ਲੈ ਜਾਣਾ।
ਹੂੰ ਜੀ, ਬਿਲਕੁਲ।
ਖੇਤਰੀ ਪਾਰਟੀਆਂ ਦਾ ਇਹੀ ਫਾਇਦਾ ਹੈ ਨਾ sir.
ਹੂੰ
One nation one election ਕਾਹਦੇ ਕਰਕੇ ਆ? ਮੇਨ ਜੇ ਉਹਨੂੰ ਤੁਸੀਂ ਬਰੀਕੀ ਨਾਲ ਫੜੋਗੇ ਨਾ ਸਾਹਿਬ, ਉਹਦੇ ਵਿੱਚ ਲੁਕਵਾਂ ਮਕਸਦ ਹੀ ਇਹੋ ਆ ਕਿ ਖੇਤਰੀ ਪਾਰਟੀਆਂ ਜਿਹੜੀਆਂ, ਮਤਲਬ ਕਿ ਜਦੋਂ ਉਤਲੇ ਮੁੱਦਿਆਂ ਦਾ ਸ਼ੋਰ ਹੋਵੇ, ਸੈਂਟਰਲਾਈਜ਼ਡ ਇਲੈਕਸ਼ਨ ਹੋ ਜਾਵੇ, ਹੇਠਾਂ ਖੇਤਰੀ ਪਾਰਟੀਆਂ ਦੇ ਜਿਹੜੇ ਖੇਤਰੀ ਮੁੱਦੇ ਰੁੱਲ ਜਾਣ, ਤੇ ਉਹਦਾ ਫਾਇਦਾ ਸਿੱਧੇ ਤੌਰ ਤੇ ਭਾਜਪਾ ਜਾਂ ਕਾਂਗਰਸ ਨੂੰ ਜਾਂ ਜਿਹੜੀਆਂ ਹੋਰ ਕੋਈ ਇੱਕ ਦੋ ਵੱਡੀਆਂ ਧਿਰਾਂ ਨੇ।
ਜੀ। ਜੀ, ਰੋਲ ਜਾਣ। ਕਾਂਗਰਸ ਜਾਂ ਉੱਪਰ ਬੈਠੀ ਜਿਹੜੀ ਵੀ ਪਾਰਟੀ ਹੈ ਜੀ।
ਤਾਂ ਮਤਲਬ ਕਿ ਇਹ ਚੀਜ਼ ਜਿਹੜੀ ਆ ਉਹ ਮਹੱਤਵਪੂਰਨਤਾ ਰਹਿੰਦੀ ਹੈ ਕਿ ਕਿਸੇ ਵੀ ਖਿੱਤੇ ਵਾਸਤੇ ਉਹਦੀ ਖੇਤਰੀ ਪਾਰਟੀ, ਜਿਵੇਂ ਹੁਣ ਤੁਸੀਂ ਸਾਊਥ ਦੇ ਵਿੱਚ ਦੇਖੋਗੇ ਸਟਾਲਿਨ ਹੋ ਰਹੀ ਹੈ, ਜਾਂ ਜੈ ਲਲਿਤਾ ਦੀ ਪਾਰਟੀ ਸੀ, ਉਹ ਤਾਂ ਹੁਣ ਖੈਰ ਉਹ ਕਹਿ ਲਓ ਕਿ ਖਖੜੀਆਂ ਕਰੇਲੇ ਹੋ ਗਏ।
ਹੂੰ ਜੀ।
ਤਾਂ ਮਤਲਬ ਕਿ ਖੇਤਰੀ ਪਾਰਟੀਆਂ ਦੀ ਹਮੇਸ਼ਾ ਅਹਿਮੀਅਤ ਰਹਿੰਦੀ ਹੈ। ਨਾਰਥ ਈਸਟ ਦੇ ਵਿੱਚ ਵੀ ਕੁਝ ਖੇਤਰੀ ਪਾਰਟੀਆਂ ਉਹ ਬਥੇਰਾ ਕੁਝ ਕਰਵਾ ਰਹੇ ਨੇ, ਕੁਝ ਦਾ ਭਾਜਪਾ ਦੇ ਨਾਲ ਕਹਿ ਲਓ ਕਿ ਬੈਠਣਾ ਉੱਠਣਾ ਵੀ ਆ ਤੇ ਸਿਆਸੀ ਤੌਰ ਤੇ ਵੀ ਕਹਿ ਲਓ ਕਿ ਗੱਠਜੋੜ ਵਾਲੀਆਂ ਗੱਲਾਂ ਬਾਤਾਂ ਹੈਗੀਆਂ ਨੇ।
ਹੂੰ ਜੀ ਜੀ। ਹੂੰ
ਇਹ ਚੀਜ਼ ਤੇ ਹੈਗੀ ਆ ਕਿ ਖੇਤਰੀ ਪਾਰਟੀ ਦੀ ਬਹੁਤ ਜ਼ਰੂਰਤ ਹੈ।
ਜੀ
ਤੁਸੀਂ ਦੇਖੋ ਨਾ, ਅਕਾਲੀ ਦਲ ਬਾਦਲ ਵਾਸਤੇ ਬਈ ਖੁਦ ਸੁਖੀ ਰੰਧਾਵਾ ਹੋਰਾਂ ਨੇ ਕਿਹਾ ਸੀਗਾ ਕਿ ਇਹ ਬਹੁਤ ਜ਼ਰੂਰੀ ਹੈ ਖੇਤਰੀ ਪਾਰਟੀ।
ਬਿਲਕੁਲ।
ਜਾਖੜ
ਹੂੰ
ਸਾਹਿਬ ਤੇ ਜੇ ਤੁਸੀਂ ਦੇਖੋ ਕਿ ਅਸਤੀਫੇ ਤੱਕ ਪਹੁੰਚੇ ਨੇ ਤੇ ਉਹਨਾਂ ਦੇ ਵਿੱਚ ਇੱਕ ਵੱਡਾ ਕਾਰਨ ਇਹ ਇਹੀ ਸੀਗਾ ਕਿ ਆਪਾਂ ਅਕਾਲੀ ਦਲ ਨਾਲ ਸਮਝੌਤਾ ਕਰੀਏ, ਤਾਂ ਐਲਾਨੀਆ ਵਕਾਲਤ ਕਰਦੇ ਸੀ, ਸਮਝਦੇ ਹੋ ਨਾ?
ਜੀ। ਹੂੰ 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 ਜੀ।
ਤਾਂ ਜੇ ਖੇਤਰੀ ਧਿਰਾਂ ਦੀ ਅਹਿਮੀਅਤ ਹੈ ਤਾਂ ਤਦੇ ਹੀ ਵਿਰੋਧੀ ਧਿਰ ਵੀ ਕਹਿੰਦੀ ਹੈ ਕਿ ਨਹੀਂ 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 ਯਾਰ, ਖੇਤਰੀ ਪਾਰਟੀ ਜਿਹੜੀ ਹੈ ਨਾ ਉਹ ਬਚਦੀ ਹੋਣੀ ਚਾਹੀਦੀ ਆ।
ਪਾਰਟੀ ਦੀ ਲੋੜ ਹੈ ਤਾਂ ਜੀ। ਬਿਲਕੁਲ ਜੀ।
ਹੁਣ ਜਿਹੜੀ ਗੱਲ Amritpal Singh ਹੋਰਾਂ ਦੇ ਤੁਸੀਂ ਪਰਿਪੇਖ ਚੋਂ ਕੱਢ ਕੇ ਦੇਖੋਗੇ ਤਾਂ ਉਹ ਇਹ ਆ ਕਿ ਏਜੰਡਾ ਜਦੋਂ ਸਾਹਮਣੇ ਆਏਗਾ, ਹਾਲੇ ਤਾਂ ਉਹਨਾਂ ਨੇ ਢਾਂਚਾ ਐਲਾਨਣ ਦਾ ਕਿਹਾ ਕਿ ਜਲਦੀ ਅਸੀਂ ਢਾਂਚੇ ਦਾ ਐਲਾਨ ਕਰਾਂਗੇ, ਕਿਉਂਕਿ Tarsem Singh ਤੋਂ ਬਾਅਦ Amritpal Singh ਦਾ ਜਿਹੜਾ ਆਫੀਸ਼ੀਅਲ ਹੈਗਾ ਨਾ ਟਵਿੱਟਰ ਹੈਂਡਲ, ਉਹਦੇ ਤੋਂ ਇੱਕ ਪੋਸਟ ਵੀ ਆਇਆ ਜਿਹਦੇ ਤੇ ਕਹਿ ਲਓ ਕਿ ਜਿਹੜੇ ਸ਼ਬਦ ਲਿਖੇ ਨੇ ਉਹ ਬਿਲਕੁਲ ਜਿਹੜੀ ਕੱਲ Tarsem Singh ਹੋਰਾਂ ਗੱਲ ਕਹੀ ਤਾਂ ਉਹਦੇ ਤੇ ਉਹ ਇੱਕ ਤਰ੍ਹਾਂ ਨਾਲ ਮੋਹਰ ਹੈ।
ਜੀ। ਹੂੰ। ਜੀ ਜੀ ਬਿਲਕੁਲ। ਹੂੰ। ਜੀ। ਹੂੰ। ਜੀ।
ਸਿੰਪਲ ਜੇ ਇਸ ਨੂੰ ਆਪਾਂ ਲਈਏ, ਸਹਿਮਤੀ ਮੋਹਰ ਲੱਗ ਗਈ ਕਿ ਹਾਂਜੀ ਅਸੀਂ ਪਾਰਟੀ ਲੈ ਕੇ ਆ ਰਹੇ ਹਾਂ।
ਸਹਿਮਤੀ, ਮਤਲਬ ਇੱਕ ਸਹਿਮਤੀ ਨਾਲ ਹੀ ਇਹ ਗੱਲ ਸਾਹਮਣੇ ਆਈ। ਜੀ। ਜੀ ਜੀ।
ਪਾਰਟੀ ਦਾ ਨਾਮ, ਪਾਰਟੀ ਦਾ ਢਾਂਚਾ, ਜੋ ਵੀ ਹੋਏਗਾ, ਏਜੰਡਾ ਵਗੈਰਾ। ਹੁਣ ਜਦੋਂ ਉਹ ਏਜੰਡਾ ਸਾਹਮਣੇ ਆਏਗਾ ਫਿਰ ਪਤਾ ਲੱਗੇਗਾ ਕਿ ਕਿਸ ਤਰ੍ਹਾਂ, ਕਿਉਂਕਿ ਦੇਖੋ ਰਾਜਸੀ ਧਿਰਾਂ ਬਹੁਤ ਬਣਦੀਆਂ ਨੇ ਸਾਹਿਬ, ਪਰ ਉਹ ਰਾਜਸੀ ਧਿਰਾਂ ਜਿਹੜੀਆਂ ਖੇਤਰੀ ਰਾਜਨੀਤੀ ਨੂੰ ਅਗਾਂਹ ਨੁਮਾਇੰਦਗੀ ਦਿੰਦੀਆਂ,
ਹੂੰ। ਬਿਲਕੁਲ ਜੀ। ਹੂੰ।
ਜੇ ਉਹ ਪਾਵਰ 'ਚ ਜਾਣਾ ਚਾਹਣ ਤਾਂ ਦੇਖੋ ਇੱਕ ਚੀਜ਼ ਆ ਕਿ ਫਿਰ ਇੱਥੇ ਥੋੜਾ ਜਿਹਾ ਸਾਨੂੰ ਸੋਸ਼ਲ ਇੰਜੀਨੀਅਰਿੰਗ ਵੱਲ ਧਿਆਨ ਦੇਣਾ ਪਊਗਾ।
ਦੇਣਾ ਪਏਗਾ, ਬਿਲਕੁਲ ਜੀ।
ਉਹ ਤੁਸੀਂ ਦੇਖੋ ਨਾ ਕਿ ਕਾਂਗਰਸ ਕਿਉਂ ਪੰਜਾਬ ਦੇ ਵਿੱਚ ਕਾਮਯਾਬ ਹੈ? ਕਿਉਂ? ਕਿਉਂਕਿ ਕਾਂਗਰਸ ਕੋਲ ਹਿੰਦੂ ਵੋਟ ਵੀ ਹੈ, ਕਾਂਗਰਸ ਕੋਲ ਜੱਟ ਸਿੱਖਾਂ ਦੀ ਵੋਟ ਵੀ ਹੈ, ਠੀਕ ਹੈ ਨਾ ਜੀ, ਤੇ ਕਾਂਗਰਸ ਦੇ ਕੋਲ ਐਸਸੀ ਵੋਟ ਵੀ ਹੈ।
ਹੂੰ। ਜੀ। ਬਿਲਕੁਲ। ਹੂੰ।
ਆਮ ਆਦਮੀ ਪਾਰਟੀ ਬਹੁਤ ਜ਼ਿਆਦਾ ਕਾਮਯਾਬ ਹੋਈ, ਉਹ ਇਸ ਕਰਕੇ ਕਿਉਂਕਿ ਐਸਸੀ ਵੋਟ ਨੇ ਬਹੁਤ ਹੁੰਗਾਰਾ ਦਿੱਤਾ।
ਜੀ।
ਐਤਕੀ ਇਹਨਾਂ ਦੀ ਦੁਰਗਤ ਜਿਹੜੀ ਹੈ ਉਹ ਹੋਈ ਲੋਕ ਸਭਾ ਇਲੈਕਸ਼ਨ 'ਚ, ਉਹਦਾ ਵੱਡਾ ਕਾਰਨ ਕੀ ਸੀ ਕਿ ਐਸਸੀ ਵੋਟ ਜਿਹੜਾ ਉਹ ਛਿੜਕ ਗਿਆ ਨਾ ਇਹਨਾਂ ਤੋਂ, ਯਾਨੀ ਕਹਿ ਲਓ ਪੰਜਾਬੀ 'ਚ ਕਿ ਖੁੱਸ ਗਿਆ।
ਹੂੰ। ਜੀ ਜੀ। ਜੀ ਜੀ ਬਿਲਕੁਲ। ਖੁੱਸ ਗਿਆ ਜੀ।
ਤਾਂ ਹੁਣ ਹੁੰਦਾ ਕੀ ਹੈ ਕਿ ਉਹੀ ਜਿਹੜਾ ਐਸਸੀ ਵੋਟ ਆ, ਜੇ ਇੱਧਰ ਕਾਂਗਰਸ ਨਾਲ ਜੁੜਦਾ ਜਾ ਕੇ, ਤਾਂ ਕਾਂਗਰਸ ਵਾਲੇ ਤਾਂ ਹੀ ਤਾਂ ਸੁਪਨੇ ਦੇਖ ਰਹੇ ਸਨ, ਤਾਂ ਹੀ ਤਾਂ ਫਤੂਹੀਆਂ ਸਵਾਰੇ ਨੇ ਨਵੀਆਂ ਕਿ ਪਾਵਾਂਗੇ ਅਸੀਂ 27 ਚ ਜਦੋਂ ਮੰਤਰੀ ਸੰਤਰੀ ਬਣੇ।
ਹੂੰ। ਇਹ ਬਹੁਤ ਤਾਕਤਵਰ ਹੋ ਜਾਣੀ, ਬਿਲਕੁਲ। ਜੀ। ਬਿਲਕੁਲ।
ਤਾਂ ਇਹੀ ਹੈ ਕਿ ਤੁਹਾਨੂੰ ਇਹ ਦੇਖਣਾ ਪੈਂਦਾ ਹੁੰਦਾ। ਹਾਂ ਠੀਕ ਹੈ, ਮੈਂ ਜਿਵੇਂ ਕਿਹਾ ਕਿ ਖੇਤਰੀ ਪਾਰਟੀਆਂ ਆਉਂਦੀਆਂ, ਉਹਨਾਂ ਦੀ ਹਾਜ਼ਰੀ ਹੁੰਦੀ ਹੈ, ਪਰ ਜੇ ਸਫਲਤਾ ਪਾਉਣੀ ਹੁੰਦੀ ਹੈ ਤਾਂ ਉਹ ਤੁਹਾਡਾ ਇੱਕ ਏਜੰਡਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬਈ ਜਾਂ ਤਾਂ ਇਹ ਆ ਕਿ ਤੁਸੀਂ ਵਨ ਸਾਈਡਡ ਕਿਸੇ ਵੀ ਵਰਗ ਦੀ ਵੋਟ ਜਿਹੜੀ ਆ ਉਹ ਹਾਸਲ ਕਰ ਲਓ, ਤਾਂ ਉਹ ਹੁਣ ਇੱਕ ਜਿੱਦਾਂ ਹੁਣ ਕਹਿ ਲਓ ਕਿ ਜੇ ਆਪਾਂ ਖਾਸ ਤੌਰ ਤੇ ਵੇਖੀਏ ਜਿਵੇਂ 35% ਐਸਸੀ, ਤਾਂ ਫਿਰ ਗਾਂਹ 40 ਦੇ ਕਰੀਬ ਆ ਗਿਆ ਹਿੰਦੂ ਐਸਸੀ।
ਜੀ। ਹੂੰ। ਜੀ। ਜੀ। ਹੂੰ।
ਇੱਥੇ ਥੋੜ੍ਹੀ ਜਿਹੀ ਆਪਾਂ ਦੇਖੀਏ ਤਾਂ ਸਮਾਜਿਕ ਤੌਰ ਤੇ ਬਣਤਰ ਵੀ ਸਾਡੀ ਕੁਛ ਇਸ ਤਰ੍ਹਾਂ ਦੀ ਹੈ ਨਾ।
ਇਸ ਤਰ੍ਹਾਂ ਦੀ ਬਣੀ ਹੋਈ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਜੇ ਤੁਸੀਂ ਅੱਗੇ ਚਲੇ ਜਾਓਗੇ ਤਾਂ ਬਾਕੀ ਸਿੱਖਾਂ ਦੀ ਵੋਟ ਆ ਜਾਂਦੀ ਹੈ। ਸਿੱਖ ਹਾਲੇ ਵੀ ਕਹਿ ਲਓ ਕਿ ਆਲਮੋਸਟ 50% ਬਣ ਜਾਂਦੇ ਆ।
ਜੀ।
ਤਾਂ ਗੱਲ ਇਹ ਆ ਕਿ ਤੁਹਾਨੂੰ ਜਿਹੜਾ ਵੋਟ ਸ਼ੇਅਰ ਚਾਹੀਦਾ ਯਕੀਨਨ 25-30 ਤੋਂ ਉੱਤੇ ਉੱਤੇ, 25 ਤਾਂ ਹੁਣ ਕਿਉਂਕਿ ਜ਼ਿਆਦੀਆਂ ਧਿਰਾਂ ਆ ਜਾਣਗੀਆਂ, 25-30 ਤਾਂ ਤੁਹਾਨੂੰ ਚਾਹੀਦਾ ਹੈ ਨਾ।
ਉੱਤੇ ਉੱਤੇ, ਬਿਲਕੁਲ। ਚਾਹੀਦਾ ਹੈ।
ਤਾਂ ਉਹ ਵੋਟ ਸ਼ੇਅਰ ਇਹੀ ਹੈ ਕਿ ਸਾਰੇ ਵਰਗਾਂ ਨੂੰ ਤੁਸੀਂ ਨਾਲ ਲੈ ਕੇ, ਹੁਣ ਏਜੰਡਾ ਇਹਨਾਂ ਦਾ ਕੀ ਹੋਏਗਾ ਮੈਨੂੰ ਪਤਾ ਨਹੀਂ, ਪਰ ਇਹ ਆ ਕਿ ਵਿਰੋਧਤਾ ਬਹੁਤ ਹੋਏਗੀ।
ਸਾਰੇ ਵਰਗਾਂ ਨੂੰ। ਜੀ।
ਵੱਡਾ ਚੈਲੰਜ ਇਹ ਹੋਏਗਾ, ਵਿਰੋਧਤਾ ਇਉਂ ਹੈ, ਜੇ ਨਰਮ ਸੁਰ ਰੱਖਣਗੇ ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਘੇਰ ਲੈਣਾ, ਕਿਉਂਕਿ ਉਹ ਆਪਦੀ ਜ਼ਮੀਨ ਥੋੜੀ ਨਾ ਇੱਦਾਂ ਖੁੱਸਣ ਦੇਣਗੇ, ਕਿਉਂਕਿ ਉਹ ਵੀ ਇਸ ਤਰ੍ਹਾਂ ਦੀ ਰਾਜਨੀਤੀ ਕਰਦੇ ਆ।
ਹੂੰ। ਜੀ। ਬਿਲਕੁਲ। ਬਿਲਕੁਲ, ਕੋਈ ਵੀ ਨਹੀਂ ਇੱਦਾਂ ਕਰਦਾ। ਜੀ।
ਤਾਂ ਉਹ ਜੇ ਨਰਮ ਹੋਣਗੇ, ਮਤਲਬ ਕਿ ਇਸ ਤਰ੍ਹਾਂ ਦੀ ਪੋਲਿਟਿਕਸ ਕਰਨਗੇ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅੱਜ ਪੰਥ ਦੇ ਨਾਲ ਨਾਲ ਪੰਜਾਬ ਸ਼ਬਦ ਦਾ ਜ਼ਿਕਰ ਕਰ ਰਹੇ ਨੇ, Tarsem Singh ਨੇ ਵੀ ਕੀਤਾ ਤੇ ਸ਼ਾਇਦ ਮੇਰੇ ਖਿਆਲ ਦੇ ਨਾਲ ਕਹਿ ਲਓ ਕਿ ਟਵੀਟ 'ਚ ਵੀ, ਹਾਲਾਂਕਿ ਉਹ ਮੈਨੂੰ ਹੁਣ ਅੱਖਰ ਅੱਖਰ ਯਾਦ ਨਹੀਂ, ਤੁਸੀਂ ਕੱਢ ਕੇ ਦੇਖ ਲੈਣਾ।
ਬਿਲਕੁਲ। ਜੀ।
ਤਾਂ ਪੰਥ ਤੇ ਪੰਜਾਬ ਦਾ ਇਹਨਾਂ ਨੇ ਜ਼ਿਕਰ ਕੀਤਾ ਤੇ ਇਹ ਵੀ ਕਿਹਾ ਕਿ ਹਰ ਵਰਗ ਦਾ, ਹਰ ਜਾਤ ਪਾਤ ਨਾਲ, ਹਾਂਜੀ, ਇਹਦੇ 'ਚ ਖੁੱਲ੍ਹਾ ਹੋਊਗਾ।
ਜ਼ਿਕਰ ਕੀਤਾ ਜੀ। ਸਾਂਝੀ ਪਾਰਟੀ ਜਿਵੇਂ ਹੋਏਗੀ ਜੀ। ਜੀ।
ਮਤਲਬ ਕਿ ਇਹ ਸੁਰ ਤਾਂ ਇੱਕ ਤਰ੍ਹਾਂ ਨਾਲ ਇਹੀ ਹੈ ਨਾ ਕਿ ਹੁਣ ਜਦੋਂ ਤੁਸੀਂ ਪਾਰਟੀ ਬਣਾਉਂਦੇ ਹੋ, ਪਾਰਟੀ ਦੀ ਜਿਹੜੀ ਮੁੱਢਲੀ ਸ਼ਰਤ ਹੀ ਸਰ ਇਹ ਹੈ ਕਿ ਤੁਹਾਨੂੰ ਉੱਥੇ ਹਲਫਨਾਮਾ ਦੇਣਾ ਪਊਗਾ ਚੋਣ ਕਮਿਸ਼ਨ ਦੇ ਕੋਲ ਕਿ ਅਸੀਂ ਸੈਕੂਲਰ ਵੈਲਿਊਜ਼ ਨੂੰ ਮੰਨਦੇ ਹਾਂ।
ਹੂੰ। ਹੂੰ। ਜੀ। ਮੰਨਦੇ ਹਾਂ।
ਤੁਸੀਂ ਇੱਕ ਧਰਮ ਦੀ ਪਾਰਟੀ ਨਹੀਂ ਰਜਿਸਟਰਡ ਕਰਾ ਸਕਦੇ ਚਾਹੁੰਦੇ।
ਬਿਲਕੁਲ ਬਿਲਕੁਲ।
ਪਹਿਲੀ ਗੱਲ ਤੇ ਇਹੀ ਹੈ, ਇੱਥੇ ਵੀ ਸਵਾਲ ਉੱਠਣਗੇ ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਉਭਾਰ ਹੀ ਖਾਲਿਸਤਾਨੀ ਮੰਗ ਕਰਕੇ ਹੋਇਆ ਨਾ, ਤਾਂ ਉਹ ਉਹਦੇ ਹੱਕ 'ਚ ਖੜਨ ਕਰਕੇ ਹੋਇਆ।
ਪਹਿਲੀ ਗੱਲ ਇਹ ਹੈ ਜੀ। ਹੂੰ।
ਤਾਂ ਜੇ ਨਰਮ ਸੁਰ ਰੱਖਦੇ ਆ ਤਾਂ ਸਿਮਰਨਜੀਤ ਸਿੰਘ ਮਾਨ ਵਰਗੇ ਜਿਹੜੇ ਪੁਰਾਣੇ ਖਿਡਾਰੀ ਇੱਥੇ ਬੈਠੇ ਨੇ ਉਹ ਵੀ ਚੋਭਾ ਲਾਉਣਗੇ।
ਜੀ। ਹੂੰ। ਬਿਲਕੁਲ।
ਜੇ ਮਤਲਬ ਕਿ ਸੁਰ ਗਰਮ ਕਰਦੇ ਨੇ ਤਾਂ ਤਦ ਵੀ ਘੇਰੇਬੰਦੀ ਜਿਹੜੀ ਹੋਏਗੀ।
ਜੀ।
ਤੇ ਦੂਸਰਾ ਹੈ ਕਿ ਜੋ ਲੋਕ ਇਹਨਾਂ ਨੂੰ ਜੋੜਨੇ ਜ਼ਰੂਰੀ ਆ, ਉਹ ਖਿਸਕਣਗੇ ਪੰਜਾਬ ਦੇ ਵਿੱਚ, ਦੂਰ ਖਿਸਕਣਗੇ।
ਹੂੰ। ਖਿਸਕਣਗੇ, ਬਿਲਕੁਲ ਜੀ। ਹੂੰ।
ਤਾਂ ਇਹ ਇੱਕ ਵੱਡਾ ਚੈਲੰਜ ਇਹ ਵੀ ਆ ਕਿ ਤੁਹਾਨੂੰ ਸਾਬਤ ਕਰਨਾ ਪਏਗਾ, ਕਿਉਂਕਿ ਸਵਾਲ ਇਹ ਉੱਠਦੇ ਆ ਕਿ ਜਿੱਦਾਂ ਇੰਜੀਨੀਅਰ ਰਾਸ਼ਿਦ ਆ ਜੰਮੂ ਕਸ਼ਮੀਰ ਦੇ ਵਿੱਚ, ਕਿ ਅੰਮ੍ਰਿਤਪਾਲ ਸਿੰਘ ਵੀ ਇਸੇ ਤਰ੍ਹਾਂ ਦੀ ਗੇਮ ਦਾ ਹਿੱਸਾ ਹੈ।
ਜੀ। ਹੂੰ।
ਤੁਹਾਨੂੰ ਇਹ ਵੀ ਪਹਿਲਾਂ ਸਾਬਤ ਕਰਨਾ ਪਏਗਾ ਨਾ ਖੁਦ ਨੂੰ, ਇਹ ਵੀ ਇੱਕ ਚੈਲੰਜ ਹੈ ਸਰ।
ਬਿਲਕੁਲ ਜੀ।
ਮੁੱਢਲਾ ਚੈਲੰਜ ਤੇ ਇਹੋ ਹੀ ਹੈ ਨਾ ਸੁਖਮ ਸਾਹਿਬ ਕਿ ਭਾਈ ਤੁਹਾਨੂੰ ਇਹ ਸਾਬਤ ਕਰਨਾ ਪਏਗਾ, ਸਿੱਧ ਕਰਨਾ ਪਏਗਾ ਕਿ ਅਸੀਂ ਕਿਸੇ ਨਾਲ ਕੋਈ ਰਲ ਮਿਲ ਕੇ ਨਹੀਂ ਖੇਡ ਰਹੇ।
ਇਹੋ ਹੈ ਬਿਲਕੁਲ। ਹੂੰ।
ਇਹ ਵੀ ਇੱਕ ਬੁਨਿਆਦੀ ਚੈਲੰਜ ਹੈ ਨਾ, ਕਿਉਂਕਿ ਭਾਜਪਾ, ਹਾਂਜੀ, ਪੰਜਾਬ ਦਾ ਕੁਝ ਸੈਂਟੀਮੈਂਟ ਇਸ ਤਰ੍ਹਾਂ ਦਾ ਹੀ ਆ ਕਿ ਉਹ ਤਾਂ ਦਿੱਲੀ ਨਾਲ ਹੀ ਕਹਿ ਲਓ ਕਿ ਵੀ ਉੱਦਾਂ ਦਾ ਸ਼ਬਦ ਇਸਤੇਮਾਲ ਕੀਤਾ ਜਾਂਦਾ, ਪਰ ਇਹ ਆ ਕਿ ਭਾਜਪਾ ਪ੍ਰਤੀ ਇੱਥੇ ਤੁਹਾਨੂੰ ਪਤਾ ਨਰਮ ਗੋਸ਼ਾ ਬਹੁਤਾ ਨਹੀਂ ਹੈ।
ਹਾਂ, ਇਹ ਪੰਜਾਬ ਦੇ ਵਿੱਚ ਜ਼ਰੂਰਤ ਵੀ ਹੈ, ਪੰਜਾਬ ਦੇ ਲੋਕ ਸੋਚਦੇ ਵੀ ਇੱਦਾਂ ਹੀ ਆ। ਜੀ। ਸਹੀ ਗੱਲ। ਹੂੰ।
ਸੋ ਚੈਲੰਜ ਤੇ ਇਸ ਤਰ੍ਹਾਂ ਦੇ ਹੈਗੇ। ਬਾਕੀ ਦੇਖੋ ਕਿਹਦੇ ਨਾਲ ਅਲਾਈਅੰਸ ਹੁੰਦਾ, ਕਿਹਦੇ ਨਾਲ ਨਹੀਂ ਹੁੰਦਾ, ਕੀ ਹਿਸਾਬ ਕਿਤਾਬ, ਕਿਸ ਤਰ੍ਹਾਂ ਦਾ ਏਜੰਡਾ ਹੁੰਦਾ, ਉਹ ਤੇ ਹਾਲੇ ਕਹਿ ਲਓ ਕਿ ਦੂਰ ਦੀਆਂ ਗੱਲਾਂ ਨੇ, ਜਦੋਂ ਆਉਣਗੇ ਫਿਰ ਆਪਾਂ ਜ਼ਿਆਦਾ ਇਹਦੇ ਤੇ ਗੱਲ ਕਰ ਸਕਦੇ ਹਾਂ।
ਜੀ। ਜੀ। ਜਿਹੜੇ ਆਪਦੇ ਬੰਦੇ ਨਾਲ ਉਹ ਵੀ ਪੂਰੇ ਖੜਦੇ ਆ ਕਿ ਉਹਨਾਂ ਚੋਂ ਵੀ ਕੋਈ ਟੁੱਟਦਾ ਹੈ ਨਾ।
ਪਰ ਆਹ ਦੇਖੋ ਨਾ, ਹਾਂ, ਮੈਂ ਉਹੀ ਕਹਿ ਰਿਹਾ ਸਰ ਕਿ ਹਾਲੇ ਬਣਤਰ ਦਾ ਪਤਾ ਲੱਗੇਗਾ, ਜਥੇਬੰਦਕ ਢਾਂਚੇ ਦਾ ਪਤਾ ਲੱਗੇਗਾ, ਫਿਰ ਕਿਸ ਤਰ੍ਹਾਂ ਦਾ ਏਜੰਡਾ ਆਉਂਦਾ, ਕਿਸ ਤਰ੍ਹਾਂ ਦੀਆਂ ਨੀਤੀਆਂ ਤੇ ਅੱਗੇ ਵਧਦੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਫਿਰ ਤੈਅ ਕਰਨਗੀਆਂ।
ਹੂੰ।
ਪਰ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਨਾ ਤਾਂ ਇਹੋ ਆ ਕਿ ਰਵਾਇਤੀ ਰਾਜਨੀਤੀ ਜਿਹੜੀ ਹੈ ਨਾ, ਉਹਨੂੰ ਵੀ ਰਹੇਗਾ ਉਹ ਮਤਲਬ ਕਿ ਛੇਤੀ ਕਿਤੇ ਉਹ ਆਪਣਾ ਸਪੇਸ <laughs> ਜਿਹੜਾ ਨਾ ਖਾਲੀ ਨਹੀਂ ਕਰਨਗੇ ਨਾ, ਉਹਨਾਂ ਨੂੰ ਵੀ ਬਥੇਰੀਆਂ ਤਿਕੜਮਾਂ ਆਉਂਦੀਆਂ।
ਸਪੇਸ ਖਾਲੀ ਨਹੀਂ ਕਰਦੇ, ਬਿਲਕੁਲ। ਜੀ ਜੀ ਜੀ।
ਤਾਂ ਹਾਲੇ ਬਹੁਤ ਕੁਝ ਹੋਣਾ ਬਾਕੀ।
ਹੂੰ।
ਪਰ ਇਸ ਸਾਰੇ ਦ੍ਰਿਸ਼ਟਾਂਤ ਚੋਂ ਜਿਹੜੀ ਗੱਲ ਤੁਸੀਂ ਕੱਢ ਸਕਦੇ ਹੋ ਉਹ ਇਹ ਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜੇ ਇਹ ਤਨਜ਼ੀਮ ਹੋਂਦ ਚ ਆਉਂਦੀ ਆ, ਇਲੈਕਸ਼ਨ ਲੜਦੇ ਆ, ਇਟ ਮੀਨ ਕਿ ਜਿਹੜੀ ਆਪਾਂ ਗੱਲ ਮੰਨ ਕੇ ਚੱਲ ਰਹੇ ਸੀਗੇ ਕਿ ਇਹਨਾਂ ਨੂੰ ਫਿਰ ਛੁੱਟੀ ਜ਼ਰੂਰ ਮਿਲ ਸਕਦੀ ਆ, ਇਹ ਮੁੱਢਲੇ ਤੌਰ ਤੇ ਜਿਹੜੀ ਰਿਆਇਤ ਹੈ ਸ਼ਾਇਦ ਉਹ ਕੋਰਟ ਦੇ ਦੇਵੇਗੀ।
ਜੀ। ਹੂੰ। ਹਾਂ, ਇਹ ਹੈ ਬਿਲਕੁਲ। ਜੀ। ਹੂੰ ਹੂੰ, ਬਿਲਕੁਲ ਬਿਲਕੁਲ ਜੀ।
ਜੀ ਜੀ।
ਇੱਧਰ ਖਾਨ ਸਾਹਿਬ ਕਹਿ ਰਹੇ ਨੇ ਕਿ ਮੋਦੀ ਨੇ ਦੇਸ਼ ਤੇ 1.5 ਲੱਖ ਕਰੋੜ ਕਰਜ਼ ਲਿਆ ਤਾ ਭਈ, ਹੁਣ ਲਾਹੁਣਾ ਕਿਵੇਂ ਹੈ ਤੇ ਲੋਕਾਂ ਨੇ ਟੈਕਸ ਭਰਨੇ ਆ ਇਹਦੇ। ਮਿੰਟੂ ਜੀ, ਕੁਛ ਮਿੱਤਰ ਇਹ ਵੀ ਪੁੱਛ ਰਹੇ ਨੇ ਕਿ ਮਾਨ ਸਾਹਿਬ ਦੀ ਸਿਹਤ ਬਾਰੇ ਵੀ ਕੋਈ ਦੱਸ ਦਿਓ ਭਾਈ। ਮਾਨ ਸਾਹਿਬ ਨੂੰ ਕਹਿੰਦੇ ਹੁਣ ਠੀਕ ਹੈ, ਛੁੱਟੀ ਛੱਟੀ ਮਿਲ ਗਈ ਹੈ ਤੇ ਉਹ ਥੋੜ੍ਹੇ ਸਰਗਰਮ ਵੀ ਨਜ਼ਰ ਆ ਰਹੇ ਨੇ। ਸਾਹਿਬ ਕੱਲ੍ਹ ਨੂੰ ਕਹਿ ਰਹੇ ਕਿ ਪੰਜਾਬ ਦਾ ਯੂਥ ਪਾਰਟੀ ਬਣਾਵੇ ਜਿਨ੍ਹਾਂ ਦੀ ਆਈਡੀਓਲੋਜੀ ਜਿਹੜੀ ਹੈ ਐਜੂਕੇਸ਼ਨ, ਹੈਲਥ, ਸੇਫਟੀ ਹੋਵੇ। ਹਾਲਾਂਕਿ ਪਹਿਲਾਂ ਵਾਲੀਆਂ ਪਾਰਟੀਆਂ ਵੀ ਇਹ ਚੀਜ਼ਾਂ ਦੇ ਹਵਾਲੇ ਦਿੰਦੀਆਂ ਰਹੀਆਂ ਨੇ ਮਿੰਟੂ ਜੀ, ਐਜੂਕੇਸ਼ਨ, ਰੋਜ਼ਗਾਰ, ਹੈ ਨਾ, ਬਾਅਦ 'ਚ ਕਈ ਵਾਰੀ ਇਹ ਚੀਜ਼ਾਂ ਬਦਲ ਜਾਂਦੀਆਂ ਨੇ।
ਦੇਖੋ, ਗੱਲ ਇਹ ਹੈ ਕਿ ਜਿਹੜੀ ਮਰਜ਼ੀ ਧਿਰ ਆ ਜਾਵੇ, ਦਿੱਲੀ ਦੀ ਸਰਕਾਰ ਦੇ ਕਹਿ ਲਓ ਕਿ ਬਈ ਸਮਰਥਨ ਤੋਂ ਬਗੈਰ ਨਹੀਂ ਚੱਲੇਗੀ ਪੰਜਾਬ 'ਚ।
ਹੂੰ।
ਇਹ ਮੈਂ ਗੱਲ ਜ਼ਿੰਮੇਵਾਰੀ ਨਾਲ ਕਹਿ ਰਿਹਾ ਸਾਂ।
ਬਿਲਕੁਲ।
ਅਸੀਂ ਇੰਨਾ ਕੁਛ ਨੁਕਸਾਨ ਲਿਆ ਆਪਦਾ ਸਭ, ਹੁਣ ਅਸੀਂ ਉਹਨਾਂ ਤੋਂ ਬਗੈਰ ਨਹੀਂ ਚੱਲ ਸਕਦੇ, ਆਪਣੇ ਦਮ ਤੇ ਨਹੀਂ ਚੱਲਿਆ ਜਾ ਸਕਦਾ।
ਹੂੰ। ਜੀ।
ਆ ਤੁਸੀਂ ਦੇਖ ਲਓ, ਆਹ ਸਕੀਮਾਂ ਸਕੂਮਾਂ ਜਿਹੜੀਆਂ, ਉਹਨਾਂ ਦਾ ਪੈਸਾ ਆਉਂਦਾ ਤਾਂ ਮਾੜਾ ਮੋਟਾ ਚੱਲਿਆ ਜਾਂਦਾ। ਤਾਂ ਗੱਲ ਇਹ ਤੇ ਸਾਫ਼ ਆ ਕਿ ਪਹਿਲੀ ਗੱਲ ਤੇ ਇਹ ਆ ਕਿ ਪੰਜਾਬ, ਕਸ਼ਮੀਰ, ਇਹਦਾ ਤਾਂ ਮਤਲਬ ਕਿ ਡੀਪ ਸਟੇਟ ਦਾ ਬਹੁਤ ਜ਼ੋਰ ਲੱਗਦਾ ਇੱਥੇ, ਬਹੁਤ ਜ਼ੋਰ ਲੱਗਦਾ।
ਹੂੰ। ਜੀ। ਬਿਲਕੁਲ।
ਤੇ ਬਾਕੀ ਫਾਈਨੈਂਸ਼ੀਅਲੀ ਜਿਵੇਂ ਮੈਂ ਕਿਹਾ ਕਿ ਤੁਹਾਨੂੰ ਇੱਕ ਰਹਿਮੋ ਕਰਮ ਤੇ ਰਹਿਣਾ ਪੈਂਦਾ। ਕੋਈ ਵੀ ਮੁੱਖ ਮੰਤਰੀ ਬਣੇਗਾ, ਉਹ ਆਪਣੇ ਦਮ ਤੇ ਨਹੀਂ ਚੱਲ ਸਕਦਾ ਉਹਨੂੰ।
ਨਹੀਂ ਚੱਲ ਸਕਦਾ ਜੀ।
ਹਾਂਜੀ, ਤੇ ਸਾਡੇ ਪਤਾ ਕੀ ਹੈ ਕਿ ਜੇ ਕੋਈ ਮੰਨ ਲਓ ਇਸ ਤਰ੍ਹਾਂ ਦਾ ਕੋਈ ਤਾਲਮੇਲ ਬਣਾਉਂਦਾ, ਅਸੀਂ ਉਹਨੂੰ ਬੁਰਾ ਸਮਝਦੇ ਹਾਂ, ਇਹ ਵਿਕ ਗਿਆ ਜੀ, ਇਹ ਫਲਾਣੇ ਦਾ ਫਲਾਣੇ। ਨਹੀਂ ਕੋਈ, ਹਾਂਜੀ, ਸਾਨੂੰ ਐਸਾ ਹੀ ਮੁੱਖ ਮੰਤਰੀ ਚਾਹੀਦਾ, ਚਾਹੇ ਉਹ ਕਿਸੇ ਵੀ ਧਿਰ ਦਾ ਆ ਜਾਵੇ, ਮੈਨੂੰ ਉਹ ਪ੍ਰਵਾਨ ਹੈ, ਚਾਹੇ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਿਰ ਚੋਂ ਆ ਜਾਵੇ, ਚਾਹੇ ਉਹ ਕਾਮਰੇਡਾਂ ਚੋਂ ਆ ਜਾਵੇ, ਕੋਈ ਵੀ ਆ ਜਾਵੇ, ਕਿ ਸਾਡਾ ਜਿਹੜਾ ਵਿੱਤੀ ਸੰਕਟ ਹੈ ਨਾ, ਪਹਿਲਾਂ ਇਹਨੂੰ ਦੂਰ ਕਰੇ ਉਹ।
ਪਰ ਵੱਡੇ ਤੌਰ 'ਤੇ ਇਹਨੂੰ ਸੋਚਿਆ ਜਾਵੇ ਤਾਂ ਮਜਬੂਰੀ ਵੀ ਇੱਕ ਤਰ੍ਹਾਂ ਦੀ ਹੈ ਨਾ। ਜੀ। ਹੂੰ। ਜੀ।
ਸਾਡਾ ਸਭ ਤੋਂ ਡਾਢਾ ਸੰਕਟ ਜਿਹੜਾ ਇਸ ਵੇਲੇ ਵਿੱਤੀ ਸੰਕਟ ਹੈ ਸਾਡਾ।
ਬਿਲਕੁਲ, ਸਭ ਤੋਂ ਵੱਡੀ ਅੱਜ ਦੀ ਜਿਹੜੀ ਚੈਲੰਜ ਹੈ ਇਹ। ਜੀ।
ਵਿੱਤੀ ਸੰਕਟ ਚੋਂ ਹੀ ਰੁਜ਼ਗਾਰ ਨਿਕਲਦਾ ਹੈ, ਰੁਜ਼ਗਾਰ ਦੇ ਵਿੱਚੋਂ ਹੀ ਕਹਿ ਲਓ ਕਿ ਤੁਹਾਡਾ ਭਵਿੱਖ ਉਸਰਦਾ ਹੈ ਸਰ। ਤੇ ਇਸ ਕਰਕੇ ਵਿੱਤੀ ਸੰਕਟ ਸਾਡੇ ਵਾਸਤੇ ਇੱਕ ਬਹੁਤ ਹੀ, ਮੈਂ ਕਹੂੰਗਾ ਕਿ ਨਾਜ਼ੁਕ ਸਥਿਤੀ ਪੈਦਾ ਕਰਕੇ ਬੈਠਾ ਹੈ ਜੀ।
ਹੂੰ।